ਵਿਚਾਰਨੀ ਚਾਹੀਦੀ ਵੀ ਕਿੰਨਾ ਕੁ ਟਾਈਮ ਜਿਹੜਾ ਇਹ ਲੋਕ ਇਸ ਤਰ੍ਹਾਂ ਹੀ ਇਹਨਾਂ ਨਾਲ ਹੁੰਦਾ ਰਹੂਗਾ। ਕਿਸੇ ਦੇ ਘਰ ਢਹਿ ਜਾਂਦੇ ਨੇਗੇ, ਮਜ਼ਦੂਰਾਂ ਦੇ ਘਰ ਢਹਿ ਜਾਂਦੇ ਨੇ, ਮਜ਼ਦੂਰ ਭਾਈਚਾਰਾ ਬੈਠਾ, ਕਿਸਾਨਾਂ ਦੇ ਜਿਹੜੀਆਂ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨੇ, ਇਹ ਕਿੰਨਾ ਕੁ ਚਿਰ ਹੁੰਦਾ ਰਹੂਗਾ? ਜ਼ਿਆਦਾਤਰ ਜਿਹੜੇ ਕਿ ਪੋਲੀਟੀਕਲ ਸਾਡਾ ਸਿਸਟਮ ਆ, ਜ਼ਿਆਦਾਤਰ ਕੁਦਰਤ ਕੁਦਰਤ ਕਹਿ ਰਿਹਾ, ਕੁਦਰਤ ਕਦੇ ਕਿਸੇ ਦਾ ਮਾੜਾ ਨਹੀਂ ਕਰਦੀ। ਹੁਣ ਇਹ ਕਹਿੰਦੇ ਵੀ ਬਾਈ ਸਾਨੂੰ ਤਾਂ ਕਹਿੰਦੇ ਕਦੇ ਨਹਿਰੀ ਪਾਣੀ ਮਿਲਿਆ ਹੀ ਨਹੀਂਗਾ, ਕਹਿੰਦੇ ਡੋਬਣ ਲਈ ਸਾਨੂੰ ਪਾਣੀ ਮਿਲਦਾ, ਜਦੋਂ ਸਾਨੂੰ ਪਾਣੀ ਲੋੜ ਹੁੰਦੀ ਉਹ ਮਿਲਦੇ ਨਹੀਂ। ਸਰਕਾਰ ਅੰਨ੍ਹੀ ਬੋਲੀ, ਸਰਕਾਰਾਂ ਨੂੰ ਹੁਣ ਪਤਾ ਲੱਗਿਆ। ਪਹਿਲਾਂ ਸਾਰੀਆਂ ਉਮਰ ਇਹਨਾਂ ਨੇ ਮਾਈਨਿੰਗ ਕਰ ਲਈ, ਕਾਂਗਰਸੀਆਂ ਨੇ ਮਾਈਨਿੰਗ ਕਰ ਲਈ, ਅਕਾਲੀਆਂ ਨੇ ਮਾਈਨਿੰਗ ਕਰ ਲਈ, ਅੱਜ ਕਿਤੇ ਜਾ ਕੇ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੇ 3 ਸਾਲ ਇਹਨਾਂ ਨੇ ਮਾਈਨਿੰਗ ਕਰਨ ਤੋਂ ਬਾਅਦ, ਪਰ ਰੋਡ ਮੈਪ ਕੋਈ ਨਹੀਂ ਹੈਗਾ, ਜਿਹੜਾ ਕਿ ਸਾਨੂੰ ਇਸ ਸਮੇਂ ਰੋਡ ਮੈਪ ਬਣਾਉਣ ਦੀ ਜ਼ਰੂਰਤ ਆ। ਅੱਛਾ। ਵੱਖਰਾ ਇਹ ਚੀਜ਼ ਚਾਹੁੰਦੇ ਆ ਕਿ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਪੰਜਾਬ ਦੀ ਡਟ ਕੇ ਅਗਵਾਈ ਕਰੇ, ਚਾਹੇ ਕੁਰਸੀ ਜਾਂਦੀ ਹੈ ਜਾਵੇ। 60,000 ਕਰੋੜ ਰੁਪਏ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਫੰਡ ਰੋਕੀ ਖੜੀ ਹੈ ਸੈਂਟਰ ਗਵਰਨਮੈਂਟ। ਕੀ ਜਿਹੜੇ ਮੁੱਦੇ ਨੇਗੇ, ਜਿਹੜੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਡੈਮਾਂ ਦੀ ਗੱਲ, ਕੀ ਇਹ ਸੀਐਮ ਨੂੰ ਪਤਾ ਨਹੀਂ ਹੈਗਾ? ਪਤਾ ਹੈ। ਕੀ ਇਹ ਚੁਣੇ ਹੋਏ ਨੁਮਾਇੰਦੇ ਨੂੰ ਪਤਾ ਨਹੀਂ ਹੈਗਾ? ਪਤਾ ਹੈ। ਪਰ ਸਵਾਲ ਇਹ ਹੈ ਵੀ ਇਹ ਮੁੱਦਿਆਂ ਤੇ ਕਿਉਂ ਨਹੀਂ ਗੱਲਬਾਤ ਕਰ ਰਹੇ? ਪੰਜਾਬ ਮਰ ਹੀ ਨਹੀਂ ਸਕਦਾ ਜੇ ਇਹ ਗੱਲ ਕਰੀਏ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਆਪ ਅਗਵਾਈ ਕਰਦੇ ਨੇਗੇ। ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਅਗਵਾਈ ਕਰਕੇ ਆਪ ਆਪਣੇ ਬੱਚਿਆਂ ਦੀਆਂ ਡਿਊਟੀਆਂ ਲਾਉਂਦੇ ਨੇਗੇ। ਸਭ ਤੋਂ ਵੱਡੀ ਜਿਹੜੀ ਜ਼ਰੂਰਤ ਆ ਉਹ ਇਹ ਆ ਕਿ ਜਿੰਨੇ ਵੀ ਪਹਿਲਾਂ ਤਾਂ ਸੰਸਥਾਵਾਂ, ਐਨਜੀਓ ਕੰਮ ਕਰ ਰਹੀਆਂ ਨੇ।
ਲੱਖਾ ਸਿਧਾਣਾ, ਤੁਸੀਂ ਜਾਂ ਹੋਰ ਤੁਹਾਡੇ ਸਾਥੀਆਂ ਨੇ ਬਹੁਤ ਸਾਰੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਡਟ ਕੇ ਇੱਕੋ ਪਲੇਟਫਾਰਮ ਤੇ ਇਕੱਠਿਆਂ ਨੇ ਲੜਾਈ ਲੜੀ। ਇਸ ਵਾਰ ਤੁਸੀਂ ਨਜ਼ਰ ਨਹੀਂ ਆਏ, ਇਸ ਵਾਰ ਕੋਈ ਗੱਲਬਾਤ ਹੈ?
ਮੈਨੂੰ ਦਿੱਲੀ ਦੀ ਰਾਜਨੀਤੀ ਪਸੰਦ ਨਹੀਂ ਹੈਗੀ। ਹੈ ਮੈਂ ਜਿਹੜਾ ਵੀ ਕੋਈ ਬੰਦਾ ਕੋਈ, ਮੈਂ ਤਾਂ ਇੱਕ ਆਮ ਨੌਜਵਾਨ ਆ, ਮੈਂ ਆਪਣੇ ਆਪ ਨੂੰ ਕੋਈ ਲੀਡਰ ਨਹੀਂ ਮੰਨਦਾ। ਬਿਲਕੁਲ। ਮੈਨੂੰ ਜਿਹਦੇ ਵੀ ਨਾਲ ਲਾ ਕੇ ਥੱਲੇ ਸੇਵਾ ਕਰਨੀ ਪਊ, ਮੈਂ ਕਰੂੰਗਾ। ਸਾਡੀਆਂ ਉਹ ਧਿਰਾਂ ਨਾਲ ਨਹੀਂ ਬਣਦੀ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਸਾਡੀਆਂ, ਉਹ ਰਾਜਨੀਤਿਕ ਬੰਦਿਆਂ ਨਾਲ ਨਹੀਂ ਸਾਡੀ ਬਣਦੀ।
ਆਪਸੀ ਰਾਬਤਾ ਹੁੰਦਾ ਤੁਹਾਡਾ ਦੋਨਾਂ ਦਾ ਇਕੱਠਿਆਂ?
ਲੱਖਾ ਬਾਈ ਵੀ, ਜਿੰਨੇ ਵੀ ਕੋਈ ਹੋਰ ਵੀ ਨੇਗੇ ਮੇਰੀ, ਮੈਂ ਤਾਂ ਸਾਰਿਆਂ ਦੇ, ਮੈਂ ਆਪਣੇ ਆਪ ਨੂੰ ਕਦੇ ਵੀ, ਮੈਂ ਇਹ ਚੀਜ਼ ਸਮਝ ਲਾ ਵੀ ਹੀਰੋ ਬਣਨ ਦੀ ਕੋਸ਼ਿਸ਼ ਨਹੀਂ ਕਰਦਾ।
ਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਤੇ ਬਹੁਤ ਸਾਰੇ ਲੋਕ ਘਰੋਂ ਬੇਘਰ ਹੋਏ, ਫਸਲਾਂ ਤਬਾਹ ਹੋ ਗਈਆਂ, ਪਰ ਉਹਨਾਂ ਲੋਕਾਂ ਦੀ ਮਦਦ ਦੇ ਲਈ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਪਾਣੀ ਦੇ ਵਿੱਚ ਉਤਰੇ ਤੇ ਦਿਨ ਰਾਤ ਇੱਕ ਕੀਤਾ, ਜਿਨ੍ਹਾਂ ਚੋਂ ਇੱਕ ਹੈ ਭਾਨਾ ਸਿੱਧੂ। ਸਾਡੇ ਨਾਲ ਨੇ। ਇੱਕ ਖੇਤ ਹੈ ਪਿੱਛੇ, ਸਾਰੀ ਫਸਲ ਜਿਹੜੀ ਆ ਉਹ ਖਰਾਬ ਹੋਈ ਪਈ ਹੈ, ਪਰ ਕਿਵੇਂ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਿਆ ਜਾ ਰਿਹਾ? ਭਾਨੇ ਬਾਈ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਸਮਾਂ ਦਿੱਤਾ ਤੁਸੀਂ।
ਬਹੁਤ ਬਹੁਤ ਧੰਨਵਾਦ। ਅਸੀਂ ਕੋਈ, ਪਹਿਲੀ ਗੱਲ ਤਾਂ ਇਹ ਕਹਦੇ ਕੋਈ ਅਸੀਂ ਮਦਦ ਨਹੀਂ ਕਰ ਰਹੇ। ਦੇਖੋ, ਮੇਰੇ ਵਰਗੇ ਕੋਈ ਗੱਲ ਨਹੀਂ ਇਹ ਕਿ ਸਾਡੀ ਕੋਈ ਐਡੀ ਕੋਈ ਖਾਸ ਮਦਦ ਨਹੀਂ ਹੈਗੀ। ਬਸ ਅਸੀਂ ਤਾਂ ਇਹ ਚੀਜ਼ ਆ ਵੀ ਅਸੀਂ ਆਪਣੇ ਭਰਾਵਾਂ ਵੱਲ ਦੇਖ ਰਹੇ ਹਾਂ, ਜਿੰਨੇ ਕੁ ਜੋਗਰੇ ਓਨੇ ਕਰ ਸਕਦੇ ਹਾਂ। ਮਦਦ ਤਾਂ ਇੱਥੇ ਹੋਰ ਬਹੁਤ ਸਾਰੇ ਭਰਾ ਬਹੁਤ ਸਾਰੀ ਵੱਡੀ ਸੇਵਾ ਨਿਭਾਈ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਕਿ ਬਹੁਤ ਵਧੀਆ ਸੇਵਾ ਨਿਭਾ ਰਹੇ ਨੇਗੇ, ਪਰ ਜਿਹੜੇ ਹਾਲਾਤ ਨੇਗੇ ਉਹ ਬੜੇ ਮਾੜੇ ਨੇਗੇ। ਇਸ ਕਰਕੇ ਜਿਹੜੀ ਕਿ ਹੁਣ ਆਪਾਂ ਗੱਲ ਸਾਨੂੰ ਇਹ ਵਿਚਾਰਨੀ ਚਾਹੀਦੀ ਆ, ਅਸੀਂ 2023 ਚ ਵੀ ਆਹ ਪਿੰਡਾਂ 'ਚ ਰਹੇ ਹਾਂ।
ਤੇ ਇਹ ਵਿਚਾਰਨੀ ਚਾਹੀਦੀ ਵੀ ਕਿੰਨਾ ਕੁ ਟਾਈਮ ਜਿਹੜਾ ਇਹ ਲੋਕ ਇਸ ਤਰ੍ਹਾਂ ਹੀ ਇਹਨਾਂ ਦੇ ਨਾਲ ਹੁੰਦਾ ਰਹੂਗਾ। ਇਹ ਲੋਕ ਨੇ ਜਿਹੜੇ ਇਹ ਪ੍ਰਭਾਵਿਤ ਨੇ ਵੀ ਇਹ ਹਰ ਵਾਰੀ ਇਹ ਐਵੇਂ ਜਿਕਰੂ ਕਿਸੇ ਦੇ ਘਰ ਢਾਹ ਜਾਂਦੇ ਨੇਗੇ, ਮਜ਼ਦੂਰਾਂ ਦੇ ਘਰ ਢਾਹ ਜਾਂਦੇ ਨੇ, ਮਜ਼ਦੂਰ ਭਾਈਚਾਰਾ ਬੈਠਾ, ਕਿਸਾਨਾਂ ਦੇ ਜਿਹੜੀਆਂ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨੇ, ਇਹ ਕਿੰਨਾ ਕੁ ਚਿਰ ਹੁੰਦਾ ਰਹੂਗਾ? ਇਸ ਤੇ ਜਿਹੜਾ ਕਿ ਇਸ ਚੀਜ਼ ਦਾ ਜਿਹੜਾ ਹੱਲ ਹੈ, ਜੇ ਆਪਾਂ ਕਹੀਏ ਵੀ ਜੇ ਆਪਾਂ ਕੱਢਣਾ ਚਾਹੀਏ, ਨਿਕਲ ਸਕਦਾ। ਜ਼ਿਆਦਾਤਰ ਜਿਹੜੇ ਕਿ ਪੋਲੀਟੀਕਲ ਸਾਡਾ ਸਿਸਟਮ ਆ, ਜ਼ਿਆਦਾਤਰ ਕੁਦਰਤ ਕੁਦਰਤ ਕਹਿ ਰਿਹਾ, ਕੁਦਰਤ ਕਦੇ ਕਿਸੇ ਦਾ ਮਾੜਾ ਨਹੀਂ ਕਰਦੀ। ਪਰ ਜੇ ਇਸ ਚੀਜ਼ ਦੇ ਆਪਾਂ ਹੱਲ ਬੈਠ ਕੇ ਚੰਗਾ ਸੁਚੱਜੇ ਢੰਗ ਨਾਲ ਢਾਂਚਾ ਬਣਾ ਕੇ ਕੱਢਣਾ ਹੋਵੇ ਤਾਂ ਨਿਕਲ ਸਕਦਾ ਹੈ। ਜਿਵੇਂ ਕਿ ਹੁਣ ਇੱਕ ਛੋਟੀ ਜਿਹੀ ਉਦਾਹਰਨ ਤੌਰ ਤੇ ਗੱਲ ਹੈ, ਮੈਂ ਕੱਲ੍ਹ ਇੱਥੇ ਸਾਰੇ ਮਾਝੇ ਦੇ ਪਿੰਡਾਂ ਜਿੰਨਾ ਮੈਂ ਫਿਰ ਰਿਹਾ। ਹੁਣ ਇਹ ਕਹਿੰਦੇ ਵੀ ਬਾਈ ਸਾਨੂੰ ਤਾਂ ਕਹਿੰਦੇ ਕਦੇ ਨਹਿਰੀ ਪਾਣੀ ਮਿਲਿਆ ਹੀ ਨਹੀਂਗਾ। ਕਹਿੰਦੇ ਡੋਬਣ ਲਈ ਸਾਨੂੰ ਪਾਣੀ ਮਿਲਦਾ, ਜਦੋਂ ਸਾਨੂੰ ਪਾਣੀ ਲੋੜ ਹੁੰਦੀ ਉਹ ਮਿਲਦੇ ਨਹੀਂ। ਕਹਿੰਦੇ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਸਾਡੇ ਲਈ ਮਾਝਾ ਨਹਿਰੀ ਇੱਕ ਨਿਕਲ ਜੇ, ਉੱਥੋਂ ਇੱਧਰ ਨੂੰ ਮਾਝਾ ਨਹਿਰੀ ਨਿਕਲ ਜੇ। ਅੱਗੇ ਜਿਹੜਾ ਸਾਡੇ ਕਹਿੰਦੇ ਵੀ ਇਹ ਲੋਕ ਇਹ ਚੀਜ਼ ਕਹਿ ਰਹੇ ਨੇਗੇ ਵੀ ਜਿਹੜਾ ਦਰਿਆ ਨੇਗੇ, ਦਰਿਆ ਦੇ ਲਈ ਸਾਨੂੰ ਕਹਿੰਦੇ ਵੀ ਬਦਨਾਮ ਕੀਤਾ ਜਾਂਦਾ ਵੀ ਸਾਨੂੰ ਦਰਿਆ 'ਚ ਫਸਲ ਬੀਜੀ ਖੜੇ ਨੇ। ਕਹਿੰਦਾ ਉਹ ਸਾਡੀ ਮਾਲਕੀ ਵਾਲੀ ਜ਼ਮੀਨ ਆ, ਸਾਨੂੰ ਕਿਹੜਾ ਸਾਡੇ ਜ਼ਮੀਨਾਂ ਦਾ, ਜਿਵੇਂ ਕਿ ਕਹਿੰਦੇ ਵੀ ਹੁਣ ਪਾਣੀ ਲੰਘਦਾ ਸਾਡਾ, ਅਸੀਂ ਪ੍ਰਭਾਵਿਤ ਹੁੰਦੇ ਆ, ਜਿਵੇਂ ਸੜਕਾਂ ਬਣਾਉਣ ਲਈ ਆਪਾਂ ਜ਼ਮੀਨ ਅਕਵਾਇਰ ਕਰਦੇ ਆ, ਕਹਿੰਦਾ ਸਾਡੀ ਕਿਹੜਾ ਕੋਈ ਜ਼ਮੀਨ ਅਕਵਾਇਰ ਕੀਤੀ ਗਈ ਆ ਵੀ ਸਾਨੂੰ ਪੈਸਾ ਉਹਦਾ ਮਿਲਿਆ, ਇਹ ਤਾਂ ਸਾਡੀ ਜ਼ਮੀਨ ਆ। ਕਹਿੰਦੇ ਹੁਣ ਜਿਹੜੀ ਕਿੱਥੇ ਜਾ ਕੇ ਸਰਕਾਰ ਅੰਨ੍ਹੀ ਬੋਲੀ, ਸਰਕਾਰਾਂ ਨੂੰ ਹੁਣ ਪਤਾ ਲੱਗਿਆ। ਪਹਿਲਾਂ ਸਾਰੀਆਂ ਉਮਰ ਇਹਨਾਂ ਨੇ ਮਾਈਨਿੰਗ ਕਰ ਲਈ, ਕਾਂਗਰਸੀਆਂ ਨੇ ਮਾਈਨਿੰਗ ਕਰ ਲਈ, ਅਕਾਲੀਆਂ ਨੇ ਮਾਈਨਿੰਗ ਕਰ ਲਈ। ਅੱਜ ਕਿਤੇ ਜਾ ਕੇ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੇ 3 ਸਾਲ ਇਹਨਾਂ ਨੇ ਮਾਈਨਿੰਗ ਕਰਨ ਤੋਂ ਬਾਅਦ ਹੁਣ ਜਦੋਂ ਪੰਜਾਬ ਦੇ ਲੋਕ ਉੱਠ ਖੜੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਇਹ ਹੋਈ ਕਿ ਇਹਨਾਂ ਨੂੰ ਘੱਟੋ ਘੱਟ ਜਿਹੜੇ ਹੜ੍ਹਾਂ ਪ੍ਰਭਾਵਿਤ ਨਾਲ ਲੋਕ ਨੇ, ਇਹਨਾਂ ਨੂੰ ਆਪਦਾ ਰੇਤਾ ਤਾਂ ਇਹਨਾਂ ਨੂੰ ਵੇਚਣ ਦੇ ਦਿਓ। ਬਰੇਤੀ ਵੇਚ ਕੇ ਤਾਂ ਇਹ ਗੁਜ਼ਾਰਾ ਕਰ ਲੈਣ, ਫਸਲ ਤਾਂ ਇਹਨਾਂ ਦੀ ਨਹੀਂ ਵਿਕ ਰਹੀ। ਅੱਜ ਕਿਤੇ ਜਾ ਕੇ ਉਹ ਮਾੜੇ ਮਾੜੇ ਚੀਜ਼ਾਂ ਦੇ ਜੂੰ ਸਰਕੇ ਨੇਗੇ, ਪਰ ਰੋਡ ਮੈਪ ਕੋਈ ਨਹੀਂ ਹੈਗਾ, ਜਿਹੜਾ ਕਿ ਸਾਨੂੰ ਇਸ ਸਮੇਂ ਰੋਡ ਮੈਪ ਬਣਾਉਣ ਦੀ ਜ਼ਰੂਰਤ ਆ।
ਅੱਛਾ, ਮੈਂ ਨਾ ਸ਼ੁਰੂਆਤ 2022 ਦੇ ਵਿੱਚ ਸਰਕਾਰ ਬਣੀ ਤੇ ਤੁਹਾਡੇ ਨਾਲ ਮੁੱਖ ਮੰਤਰੀ ਨੇ, ਮੇਰੇ ਯਾਦ ਹੈ, ਮੀਟਿੰਗ ਕੀਤੀ ਸੀਗੀ। ਉਸ ਮੀਟਿੰਗ ਦੇ ਵਿੱਚ ਮਿਲਿਆ ਮੁੱਖ ਮੰਤਰੀ ਤੇ ਅੱਜ ਫਰਕ ਦੇਖਿਆ? ਅੱਜ ਲੋਕ 23 ਵਾਲੇ ਹੜ੍ਹ ਵੀ ਆ ਗਏ, ਹੁਣ ਜਿਹੜਾ ਹੁਣ ਨੁਕਸਾਨ ਹੋ ਗਿਆ, ਇਹ ਤਾਂ ਮੈਨੂੰ ਲੱਗਦਾ ਵੀ ਪਿਛਲਾ ਨਹੀਂ ਅਜੇ ਤੱਕ ਸਾਂਭਿਆ ਹੈਗਾ ਸੀ, ਅੱਗੇ ਹੋਰ ਵੱਧ ਜਾਣਾ। ਪਰ ਉਹ ਮੀਟਿੰਗ ਤੇ ਅੱਜ ਦੇ ਦਿਨ ਦੇ ਵਿੱਚ ਫਰਕ ਮਹਿਸੂਸ ਕਰਦੇ ਹੋ ਕੋਈ?
ਅਸੀਂ ਨਾ ਉਦੋਂ ਕੁਝ ਕੁ ਜਿਹੜੀਆਂ ਗੱਲਾਂ ਸੀਗੀਆਂ ਆਪਣਾ ਮੱਤੇਵਾੜਾ ਦੇ ਜੰਗਲ ਨੂੰ ਹੋਰ ਨੂੰ ਲੈ ਕੇ ਅਸੀਂ ਉਦੋਂ ਗਏ ਸੀਗੇ। ਇਸ ਕਰਕੇ ਮੈਂ ਉਹ ਨੌਜਵਾਨ ਆ ਹਨਾ ਵੀ ਜਿਹੜਾ ਹਰ ਵਕਤ ਇਹ ਚੀਜ਼ ਸੋਚਦਾ ਰਹਿਣਾ ਜਿਵੇਂ ਵੀ ਸਾਡਾ ਪੋਲੀਟੀਕਲ ਸਿਸਟਮ ਸੁਧਰੇ। ਅਸੀਂ ਬਹੁਤ ਆਸਾਂ ਉਮੀਦਾਂ ਪੰਜਾਬ ਦੇ ਸੀਐਮ ਤੋਂ ਲਾਈਆਂ ਸੀਗੀਆਂ। ਅਸੀਂ 2014 ਦੇ ਵਿੱਚ ਵੀ ਬਹੁਤ ਵੱਡੀ ਇਹਦੀ ਸਪੋਰਟ ਕੀਤੀ ਸੀਗੀ ਵੀ ਕੁਛ ਇਹ ਵੱਖਰਾ ਕਰੇ। ਵੱਖਰਾ ਕੀ ਕਰੇ? ਅਸੀਂ ਵੱਖਰਾ ਚਾਹੁੰਦੇ ਕੀ ਆ? ਵੱਖਰਾ ਇਹ ਚੀਜ਼ ਚਾਹੁੰਦੇ ਆ ਕਿ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਪੰਜਾਬ ਦੀ ਡਟ ਕੇ ਅਗਵਾਈ ਕਰੇ, ਚਾਹੇ ਕੁਰਸੀ ਜਾਂਦੀ ਹੈ ਜਾਵੇ। ਅੱਜ ਜਿਹੜੀ ਆ ਅਗਵਾਈ ਕਰਨ ਦੀ ਕੀ ਲੋੜ ਹੈ ਸਭ ਤੋਂ ਵੱਡੀ ਅੱਜ ਸੀਐਮ ਦੀ? ਅੱਜ ਸੀਐਮ ਅੱਗੇ ਕੀ ਚੀਜ਼ ਆ ਜਿਹੜੀ ਅੱਜ ਕੀ ਜਿਹੜਾ ਚੈਲੰਜ ਆ? ਅੱਜ ਮੋਦੀ ਆਇਆ, ਦੇਖੋ ਕੀ ਦੇ ਕੇ ਜਾਂਦਾ। 60,000 ਕਰੋੜ ਰੁਪਏ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਫੰਡ ਰੋਕੀ ਖੜੀ ਆ ਸੈਂਟਰ ਗਵਰਨਮੈਂਟ। ਘੱਟੋ ਘੱਟ 25-30 25-30 ਕਰੋੜ ਦਾ ਜਿਹੜਾ ਕਿ ਜਿੰਨਾ ਨੁਕਸਾਨ ਹੋਇਆ, 1000 ਦਾ ਪੈਕੇਜ ਜਿਹੜਾ ਵੱਖਰਾ ਜਿਹੜਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦੇਣਾ ਚਾਹੀਦਾ। ਇਹ ਜਿਹੜੇ ਫੰਡ ਨੇਗੇ, ਇਹ ਜਿਹੜਾ ਪੈਸਾ, ਇਸ ਤੇ ਸਾਡੇ ਪੰਜਾਬ ਦੇ ਸੀਐਮ ਦਾ ਜਿਹੜਾ ਮੁੱਖ ਕੰਮ ਹੈ ਕਿ ਜੇਕਰ ਨਹੀਂ ਸੈਂਟਰ ਗਵਰਨਮੈਂਟ ਦਿੰਦੀ ਪੈਸਾ, ਤਾਂ ਫਿਰ ਜਾ ਕੇ ਦਿੱਲੀ ਦੇ ਵਿੱਚ ਬੈਠ ਜਾਣ। ਦਿੱਲੀ ਦੇ ਵਿੱਚ ਸਾਰੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਾ ਕੇ ਉਹ ਮੁੱਦਿਆਂ ਦੀ ਗੱਲ ਕਰਨ। ਅੱਜ ਜਿਹੜਾ ਪੰਜਾਬ ਦੇ ਸੀਐਮ ਦਾ ਕੰਮ ਕੀ ਆ? ਅੱਜ ਸਾਡੇ ਪੰਜਾਬ ਦਾ ਸੀਐਮ ਦਾ ਕੰਮ ਹੈਗਾ ਡੈਮਾਂ ਦੇ ਪ੍ਰਬੰਧ ਦੀ ਗੱਲ ਕਰਨਾ, ਵੀ ਡੈਮਾਂ ਦਾ ਜਿਹੜਾ ਸਾਡਾ ਅਧਿਕਾਰ ਸਾਨੂੰ ਸਾਰਾ ਦਿੱਤਾ ਜਾਵੇ। ਅੱਜ ਜਿਹੜਾ ਪੰਜਾਬ ਦੇ ਸੀਐਮ ਦਾ ਕੰਮ ਆ ਕਿ ਜਿਹੜਾ ਸਾਨੂੰ ਵੱਖਰੇ ਜਿਹੜੇ ਇਹ ਦਰਿਆ ਨੇਗੇ, ਇਹਨਾਂ ਦੇ ਕੰਢੇ ਮਜ਼ਬੂਤ ਕਰਨ ਲਈ, ਡੂੰਘੇ ਕਰਨ ਲਈ, ਇਹਨਾਂ ਲਈ ਵੱਖਰਾ ਇੱਕ ਪੈਕੇਜ ਲੈ ਕੇ ਬਣਾਉਣ ਦੀ ਜਿਹੜੀ ਜ਼ਰੂਰਤ ਆ। ਉਸ ਕਰਕੇ ਜਿਹੜਾ ਉਹਨਾਂ ਗੱਲਾਂ ਦੇ ਵਿੱਚੋਂ, ਸਾਰੀਆਂ ਦੇ ਵਿੱਚੋਂ ਸਰਕਾਰ ਜਿਹੜਾ ਫੇਲ ਆ। ਹੁਣ ਕੀ ਜਿਹੜੇ ਮੁੱਦੇ ਨੇਗੇ, ਜਿਹੜੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦੀ ਗੱਲ, ਪੰਜਾਬ ਦੇ ਡੈਮਾਂ ਦੀ ਗੱਲ, ਕੀ ਇਹ ਸੀਐਮ ਨੂੰ ਪਤਾ ਨਹੀਂ ਹੈਗਾ? ਪਤਾ ਹੈ। ਕੀ ਇਹ ਚੁਣੇ ਹੋਏ ਨੁਮਾਇੰਦੇ ਨੂੰ ਪਤਾ ਨਹੀਂ ਹੈਗਾ? ਪਤਾ ਹੈ। ਪਰ ਸਵਾਲ ਇਹ ਹੈ ਵੀ ਇਹ ਮੁੱਦਿਆਂ ਤੇ ਕਿਉਂ ਨਹੀਂ ਗੱਲਬਾਤ ਕਰ ਰਹੇ? ਸਾਡਾ ਜਿਹੜਾ ਪੈਸਾ ਸੈਂਟਰ ਤੋਂ ਲੈਣਾ, ਜਿਹੜੇ ਡੈਮਾਂ ਦੇ ਪ੍ਰਬੰਧ ਨੇ, ਜਿਹੜੇ ਹੋਰ ਵੱਖ-ਵੱਖ ਸਾਡੇ ਜਿਹੜੇ ਕਿ ਸਾਡੀਆਂ ਜਿਹੜੀਆਂ ਮੰਗਾਂ ਨੇਗੀਆਂ, ਪਰ ਉਹਨਾਂ ਤੇ ਗੱਲ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਜਦੋਂ ਇਹ ਸੈਂਟਰ ਗਵਰਨਮੈਂਟ ਅੱਗੇ ਜਾਂਦੇ ਨੇਗੇ, ਹੁਣ ਫਰਜ਼ ਕਰੋ ਜਿਹੜੀ ਹੁਣ ਚੁਣੇ ਹੋਏ ਜਿਹੜੇ ਕਿ ਇਹ ਆਮ ਆਦਮੀ ਪਾਰਟੀ, ਇਹਨਾਂ ਦੇ ਸੀਨੀਅਰ ਆਗੂ ਕਿਹੜੇ ਨੇਗੇ? ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵਰਗੇ ਜਾਂ ਹੋਰ ਵੱਖ-ਵੱਖ ਜਿਹੜੇ ਇਹਨਾਂ ਦੇ ਦਿੱਲੀ ਦੀ ਪਾਰਟੀ ਵਾਲੇ ਨੇ, ਉਹ ਸਾਰੇ ਦੇ ਕਰਪਟ ਬੰਦੇ ਨੇਗੇ। ਉਹਨਾਂ ਉੱਪਰ ਈਡੀ ਦੇ ਪਰਚੇ ਨੇ। ਉਹ ਜਾ ਕੇ ਉਹ ਕਹਿੰਦੇ ਨੇ ਕਿ ਜੇ ਆਪਣੇ ਤਰੀਕੇ ਨਾਲ ਜਾ ਕੇ ਕੁਝ ਕਰਨਾ ਚਾਹੁੰਦੇ ਨੇ, ਉਹ ਕਹਿੰਦੇ ਵੀ ਉਧਰੋਂ ਮੋਦੀ ਸਿੱਧਾ ਹੋ ਜਾਂਦਾ ਹੈ। ਮੋਦੀ ਕਹਿੰਦਾ ਵੀ ਤੁਹਾਨੂੰ ਦਈਏ ਪੈਸਾ, ਦਈਏ ਤੁਹਾਨੂੰ ਫੰਡ, ਉਧਰੋਂ ਮੋਦੀ ਸਿੱਧਾ ਹੋ ਜਾਂਦਾ ਹੈ। ਵੀ ਇਹ ਮੁੱਦਿਆਂ ਤੇ ਜਿਹੜੀ ਕਿ ਇਹਨਾਂ ਨੂੰ ਅੱਜ ਗੱਲ ਕਰਨ ਦੀ ਜ਼ਰੂਰਤ ਆ, ਕਿਉਂਕਿ ਅੱਜ ਜਿਹੜਾ ਸਮਾਂ, ਅੱਜ ਜੇ ਤੁਸੀਂ ਇਹਨਾਂ ਤੇ ਗੱਲ ਕਰੋਗੇ ਵੀ ਜਾ ਕੇ ਸੈਂਟਰ ਗਵਰਨਮੈਂਟ ਦਿੱਲੀ ਦੇ ਵਿੱਚ ਜਾ ਕੇ ਗੱਲ ਕਰੋਗੇ ਤਾਂ ਤੁਹਾਡੀ ਸੁਣਵਾਈ ਪੂਰੀ ਦੁਨੀਆ ਤੱਕ ਪਹੁੰਚਣੀ ਹੈ ਕਿ ਅੱਜ ਪੰਜਾਬ ਬਹੁਤ ਬੁਰੀ ਤਰ੍ਹਾਂ ਰੁੜ੍ਹਿਆ। ਤੁਸੀਂ ਇਹ ਚੀਜ਼ ਦੇਖੀ ਹੋਣੀ ਆ ਆਪਾਂ।
ਤੁਸੀਂ ਮਹਿਸੂਸ ਕਰਦੇ ਹੋ ਜੇ ਜਥੇਬੰਦੀਆਂ ਨਾ ਹੋਣ, ਪੰਜਾਬ ਦੇ ਨੌਜਵਾਨ ਖੁਦ ਪਾਣੀ ਦੇ ਵਿੱਚ ਨਾ ਉਤਰਨ, ਤਾਂ ਬਚ ਸਕਦਾ ਪੰਜਾਬ?
ਪੰਜਾਬ, ਪਹਿਲੀ ਗੱਲ ਤਾਂ ਇਹ ਹੈ, ਜੇ ਆਪਾਂ ਬਚਣ ਵਾਲੀ ਗੱਲ ਕਹੀਏ, ਪੰਜਾਬ ਮਰ ਹੀ ਨਹੀਂ ਸਕਦਾ ਜੇ ਇਹ ਗੱਲ ਕਰੀਏ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਆਪ ਅਗਵਾਈ ਕਰਦੇ ਨੇਗੇ। ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਅਗਵਾਈ ਕਰਕੇ ਆਪ ਆਪਣੇ ਬੱਚਿਆਂ ਦੀਆਂ ਡਿਊਟੀਆਂ ਲਾਉਂਦੇ ਨੇਗੇ। ਸਿੱਖ ਜਥੇਬੰਦੀਆਂ ਸਾਰੀਆਂ, ਨੌਜਵਾਨ ਜਿੰਨੇ ਵੀ ਕੰਮ ਕਰ ਰਹੇ ਨੇਗੇ, ਉਹ ਆਪ ਉਹ ਤੇ ਕਿਰਪਾ ਕਰਕੇ, ਕਿਉਂਕਿ ਇੱਥੇ ਨਾ ਜਿਹੜੀ ਸਭ ਤੋਂ ਵੱਡੀ ਗੱਲ ਆ ਪੰਜਾਬ ਦੀ, ਪੰਜਾਬ ਦੀ ਜਿਹੜੀ ਅਗਵਾਈ ਕਰਦਾ ਉਹ ਆਪ ਗੁਰੂ ਆਪ ਅਗਵਾਈ ਕਰਦਾ। ਸਾਡੇ ਕੋਲੇ ਮੌਜੂਦਾ ਗੁਰੂ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਹ ਆਪ ਅਗਵਾਈ ਕਰਕੇ ਆਪ ਜਿਹੜੇ ਆਪਣੇ ਪੰਜਾਬ ਦੀ ਸੇਵਾ ਆਪ ਸੇਵਕਾਂ ਤੋਂ ਲੈਂਦਾ। ਇਸ ਕਰਕੇ ਜਿਹੜਾ ਇਹਨਾਂ ਦੇ ਪ੍ਰਬੰਧ ਨੇਗੇ, ਜੇ ਕਿਤੇ ਸਾਡੇ ਇਹ ਸਾਰੇ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ ਜਾਂ ਵਿਰੋਧੀ ਧਿਰ ਪਾਰਟੀ ਨੇ ਸਿਰ ਜੋੜ ਕੇ ਪੰਜਾਬ ਲਈ ਸੋਚਣ ਵੀ ਭਲਾ ਕਿਵੇਂ ਹੋਊਗਾ, ਆਪਣਾ ਹਿੱਤ ਤਿਆਗ ਕੇ, ਆਪਣੇ ਹਿੱਤ ਤਿਆਗ ਕੇ ਨਾ, ਇਹ ਆਪਣੀਆਂ ਉਹਨਾਂ ਚੀਜ਼ਾਂ ਨੂੰ ਤਿਆਗ ਕੇ ਪੰਜਾਬ ਦੀ ਗੱਲ ਕਰਨ। ਸਭ ਤੋਂ ਪਹਿਲਾਂ ਜੇਕਰ ਪੰਜਾਬ ਦੀ ਗੱਲ ਕਰਨੀ ਆ ਤਾਂ ਤੁਹਾਨੂੰ ਕੁਰਸੀ ਨੂੰ ਤਿਆਗਣਾ ਪੈਣਾ। ਕੁਰਸੀ ਤੁਹਾਡੀ ਜਾਊਗੀ ਜੇ ਤੁਸੀਂ ਖੜ ਕੇ ਡਟ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਆ।
ਇਹ ਨਹੀਂ, ਤੁਸੀਂ ਪੰਜਾਬ ਦੇ ਮੁੱਦਿਆਂ, ਜੇ ਤੁਹਾਨੂੰ ਕੁਰਸੀ ਪਿਆਰੀ ਆ, ਫਿਰ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰ ਸਕਦੇ। ਤੁਹਾਡੀ ਕੁਰਸੀ ਕਿਸੇ ਟਾਈਮ ਵੀ ਸੈਂਟਰ ਗਵਰਨਮੈਂਟ ਮੂਧੀ ਕਰ ਸਕਦੀ ਆ, ਕਰਨ ਦੇ, ਫਿਰ ਕੀ ਹੋ ਜਾਊਗਾ? ਇਸ ਕਰਕੇ ਇਹ ਤੁਹਾਨੂੰ ਤਿਆਗ ਕੇ ਹੀ ਚੱਲਣਾ ਪੈਣਾ। ਗੱਲਾਂ ਸਾਰੇ ਹੀ ਕਰਦੇ ਨੇ, ਪਰ ਜਦੋਂ ਕੁਰਸੀ ਤੇ ਬਹਿ ਜਾਂਦੇ ਨੇ, ਫਿਰ ਕੁਰਸੀ ਛੱਡਣੀ ਬੜੀ ਔਖੀ ਹੋ ਜਾਂਦੀ ਆ। ਇਹ ਜਿਹੜੀਆਂ ਚੀਜ਼ਾਂ ਦੇ ਸਾਨੂੰ ਪਹਿਰਾ ਦੇਣ ਦੀ ਜ਼ਰੂਰਤ ਆ। ਹੁਣ ਤੁਸੀਂ ਇੱਕ ਚੀਜ਼ ਸੋਚੋ, ਅੱਜ ਵਿਰੋਧੀ ਧਿਰਾਂ ਪਾਰਟੀਆਂ ਨੇਗੀਆਂ, ਉਹ ਕਿਹੜਾ ਸੱਤਾ ਦੇ ਵਿੱਚ ਰਹੀਆਂ ਨਹੀਂ? ਉਹਨਾਂ ਨੇ ਕੀ ਸਵਾਰਿਆ ਪੰਜਾਬ ਦਾ? ਕਿ ਉਹਨਾਂ ਨੇ ਸਾਰੇ ਦੇ ਸਾਰੇ ਪੰਜਾਬ ਨੂੰ ਵੇਚਿਆ ਹੀ ਆ। ਪੰਜਾਬ ਦੇ ਡੈਮਾਂ ਦੇ ਪ੍ਰਬੰਧ, ਪੰਜਾਬ ਦੇ ਪਾਣੀ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ, ਸਾਡਾ ਚੰਡੀਗੜ੍ਹ ਸਾਰਾ ਗਵਾਤਾ, ਪੰਜਾਬ ਦੇ ਹਿੱਤਾਂ ਨੂੰ ਉਹਨਾਂ ਨੇ ਵੇਚਿਆ ਹੀ ਆ। ਇਸ ਕਰਕੇ ਜੇ ਉਹਨਾਂ ਨੇ ਇਸ ਚੀਜ਼ ਨੂੰ ਨਜਿੱਠਿਆ ਹੁੰਦਾ, ਚੰਗੇ ਪਾਸੇ ਨੂੰ ਲੈ ਗਏ ਹੁੰਦੇ, ਉਸ ਚੀਜ਼ ਦਾ ਅੱਜ ਫਾਇਦਾ ਹੁੰਦਾ।
ਅੱਛਾ ਭਾਨੇ ਬਾਈ, ਉਹ ਤਾਂ ਇੱਕ ਸਰਕਾਰ ਦਾ ਪੱਖ ਆ ਗਿਆ, ਜਿਹੜੀ ਮੁੱਢਲੀ ਸਾਰੀ ਸਹੂਲਤ ਜਾਂ ਫਿਰ ਇਸ ਮੁਸੀਬਤ ਦੇ ਵਿੱਚੋਂ ਲੋਕਾਂ ਨੂੰ ਕੱਢਣਾ ਸਰਕਾਰ ਦਾ ਪਹਿਲਾ ਫਰਜ਼ ਹੈ। ਸਾਰੇ ਕੰਮ ਛੱਡ ਦਿਓ, ਚਾਹੇ ਕੁਰਸੀ ਜਾਂਦੀ ਜਾਵੇ, ਸਭ ਕੁਝ ਕਰਨਾ ਪਊਗਾ। ਪਰ ਤੁਸੀਂ ਹੁਣ ਜਿਵੇਂ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਆ ਰਿਹਾ, ਜੇ ਤੂੜੀ ਆ ਤਾਂ ਤੂੜੀ ਦੇ ਹੀ ਟਰਾਲਿਆਂ ਦੇ ਟਰਾਲੇ ਭਰ ਭਰ ਆ ਰਹੇ। ਹੁਣ ਇਹਨਾਂ ਲੋਕਾਂ ਨੂੰ ਮੁੜ ਲੀਹ ਦੇ ਉੱਤੇ ਲਿਆਉਣ ਲਈ ਸਭ ਤੋਂ ਵੱਡੀ ਜ਼ਰੂਰਤ ਕਿਸ ਚੀਜ਼ ਦੀ ਮਹਿਸੂਸ ਕੀਤੀ ਹੈ? ਕਿਉਂਕਿ ਫਸਲਾਂ ਪਹਿਲੀ ਤਾਂ ਖਤਮ ਹੋ ਗਈ ਸਾਰੀ।
ਸਭ ਤੋਂ ਵੱਡੀ ਜਿਹੜੀ ਜ਼ਰੂਰਤ ਆ, ਉਹ ਇਹ ਆ ਕਿ ਜਿੰਨੇ ਵੀ ਪਹਿਲਾਂ ਤਾਂ ਸੰਸਥਾਵਾਂ, NGO ਕੰਮ ਕਰ ਰਹੀਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਿਰ ਜੋੜਨਾ ਬੜਾ ਜ਼ਰੂਰੀ ਹੈ। ਸਿਰ ਜੋੜ ਕੇ ਉਹ ਇੱਕ ਰੋਡ ਮੈਪ ਤਿਆਰ ਕਰਨ ਵੀ ਕਿਹੜੇ ਇਲਾਕੇ ਦੇ ਵਿੱਚ ਕਿਵੇਂ ਸੇਵਾ ਕਰ ਸਕਦੇ ਆ, ਮਜ਼ਦੂਰਾਂ ਦੇ ਘਰ ਆਪਾਂ ਕਿਵੇਂ ਪਾ ਸਕਦੇ ਆ, ਮਜ਼ਦੂਰਾਂ ਨੂੰ ਆਟੇ ਦਾਲ ਤੱਕ ਨਾ ਰੱਖਣ, ਮਜ਼ਦੂਰਾਂ ਨੂੰ ਬੱਚਿਆਂ ਦੀ ਪੜ੍ਹਾਈ ਤੱਕ ਸੋਚਣ ਵੀ ਆਉਣ ਵਾਲਾ ਭਵਿੱਖ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਈਏ ਕਿਵੇਂ। ਅਸੀਂ ਇਹ ਚੀਜ਼ ਦੀ ਜਿਹੜੀ ਪਿਰਤ ਮੈਨੂੰ ਲੱਗਦਾ ਨਿਕਲਣੀ ਚਾਹੀਦੀ ਹੈ, ਕਿਉਂਕਿ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਜਿਹੜਾ ਆਟਾ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਧਰਤੀ ਤੇ ਕੋਈ ਭੁੱਖਾ ਨਹੀਂ ਸੌਂ ਸਕਦਾ। ਜੇਕਰ ਸਾਡੇ ਮਜ਼ਦੂਰਾਂ ਦੇ ਬੱਚੇ ਪੜ੍ਹਨਗੇ, ਪੜ੍ਹ ਕੇ ਚੰਗਾ ਉਧਰ ਨੂੰ ਜਾਣਗੇ ਭਵਿੱਖ ਵੱਲ, ਤਾਂ ਇਹ ਪੰਜਾਬ ਦਾ ਭਲਾ ਹੋ ਸਕਦਾ। ਇਹਦੇ ਬਾਰੇ ਜਥੇਬੰਦੀਆਂ ਸੋਚਣ, ਜਿੰਨੇ ਵੀ ਜਥੇਬੰਦੀਆਂ ਕੰਮ ਕਰ ਰਹੇ ਨੇ। ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਹੁਣ ਜਿਵੇਂ ਪਿੰਡ ਨੇਗੇ, ਪਿੰਡ ਹੜ੍ਹ ਤੋਂ ਜਿਹੜੇ ਪ੍ਰਭਾਵਿਤ ਨੇਗੇ, ਹਰ ਇੱਕ ਪਿੰਡ ਦੀ ਇੱਕ ਗੁਰੂ ਘਰ ਦੇ ਵਿੱਚ ਬੈਠ ਕੇ ਸਹੁੰ ਖਾ ਕੇ ਕਮੇਟੀ ਬਣੇ। ਜਿਹੜੀ ਕਮੇਟੀ ਹਰ ਇੱਕ ਪਿੰਡ ਦੀ ਬਣੀ ਹੋਊਗੀ, 5 ਮੈਂਬਰੀ, 7 ਮੈਂਬਰੀ, 11 ਮੈਂਬਰੀ ਕਮੇਟੀ, ਉਹਦੇ ਵਿੱਚ ਘੱਟੋ ਘੱਟ ਦੋ ਤਿੰਨ ਮਜ਼ਦੂਰ ਭਾਈਚਾਰੇ ਦੇ ਬੰਦੇ ਹੋਣ ਉਹਦੇ ਵਿੱਚ, ਹਨਾ। ਹੁਣ ਆਹ ਸਾਡੇ ਪਿੰਡ ਦਾ ਸਰਪੰਚ ਬੈਠਾ, ਅਸੀਂ ਇਹ ਮੁੰਡਾ ਮਜ਼੍ਹਬੀ ਸਿੱਖਾਂ ਦਾ, ਵੈਸੇ ਦੱਸਣ ਦੀ ਗੱਲ ਨਹੀਂ, ਮੈਂ ਕਿਸਾਨ ਦਾ ਪੁੱਤ ਹਾਂ। ਇਹ ਸਾਡੀ ਆਪਸ ਦੇ ਵਿੱਚ ਇੰਨੀ ਬਣਦੀ ਆ, ਹਨਾ, ਸਾਡਾ ਇਹ ਭਾਈਚਾਰਾ ਸਾਡਾ। ਇਹ ਸਮਝਣ ਵਾਲੀ ਗੱਲ ਆ ਵੀ ਇਸ ਕਰਕੇ ਵੀ ਜਿਹੜੀ ਉਹ ਇੱਕ ਕਮੇਟੀ ਪਿੰਡ ਦੇ ਵਿੱਚ ਬਣੇ, ਗੁਰੂ ਘਰ ਦੇ ਵਿੱਚ ਬੈਠ ਕੇ ਇੱਕ ਜਦੋਂ ਕਮੇਟੀ ਬਣੂਗੀ, ਉਹ ਕਮੇਟੀ ਕੋਲੇ ਜਿਹੜਾ ਜਿੰਨੇ ਵੀ ਸਰਕਾਰ ਵੱਲੋਂ ਤਾਂ ਆਪਾਂ ਕੋਈ ਜ਼ਿਆਦਾ ਨਹੀਂ ਉਮੀਦ ਕਰਦੇ, ਸਰਕਾਰ ਵੱਲੋਂ ਤੇ ਜਾਂ ਫਿਰ ਜਿਹੜਾ ਆਪਣੇ ਜਿਹੜੀਆਂ ਕਿ ਆਪਣਾ ਬਾਹਰੋਂ ਸਾਡੇ ਭਰਾ ਜਿਹੜੇ ਮਦਦ ਕਰ ਰਹੇ ਨੇ, ਜਿਹੜੀਆਂ ਕਿ ਸੰਸਥਾਵਾਂ ਮਦਦ ਕਰ ਰਹੀਆਂ ਨੇ, ਉਹਨਾਂ ਤੋਂ ਪ੍ਰੋਪਰ ਤੌਰ ਤੇ ਰੋਡ ਮੈਪ ਬਣਾ ਕੇ, ਹੁਣ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਸਾਡੇ ਪਿੰਡ ਦੀ ਜ਼ਮੀਨ ਕਿੰਨੀ ਆ, ਵੀ ਸਾਡੇ ਹੁਣ ਮੈਨੂੰ ਪਤਾ ਸਾਡੇ ਪਿੰਡ ਦੀ 6600 ਏਕੜ ਜ਼ਮੀਨ ਆ, ਤੇ ਦੂਜੀ ਪਤਾ ਹੋਣਾ ਚਾਹੀਦਾ ਵੀ ਸਾਡੇ ਮਜ਼ਦੂਰ ਦਾ ਕਿਹੜਾ ਘਰ ਕਿਵੇਂ ਟੁੱਟਿਆ। ਉਹਦੀ ਸਭ ਤੋਂ ਵੱਡੀ ਇਹ ਚੀਜ਼ ਦੇਖਣੀ ਚਾਹੀਦੀ ਹੈ, ਮਜ਼ਦੂਰ ਦੇ ਘਰੇ ਉਹਦੀ ਕੋਈ ਉਹਦੇ ਬੱਚੇ ਦਾ ਵਿਆਹ ਤਾਂ ਨਹੀਂ ਰੱਖਿਆ, ਉਹ ਐਮਰਜੈਂਸੀ ਸੋਚਣਾ ਚਾਹੀਦਾ। ਉਹ ਚੀਜ਼ਾਂ ਤੇ ਬੈਠ ਕੇ ਇੱਕ ਪਲੈਨਿੰਗ ਬਣ ਕੇ ਜਿਹੜਾ ਕੰਮ ਕਰਨਾ ਚਾਹੀਦਾ। ਹਰ ਇੱਕ ਪਿੰਡ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਬੈਠ ਕੇ ਇਹੋ ਜਿਹੀ ਇੱਕ ਕਮੇਟੀ ਬਣੇ ਵੀ ਹਰ ਇੱਕ ਪਿੰਡ ਦੀ ਕਮੇਟੀ ਬਣੇ ਜਿਹੜਾ ਕਿ ਉਹ ਸਾਰਾ ਮੈਪ ਤਿਆਰ ਕਰਕੇ ਅੱਗੇ ਗੱਲ ਕਰਨ ਦੇ ਸਮਰੱਥ ਹੋਵੇ ਵੀ ਇੰਨਾ ਪੈਸਾ ਸਾਨੂੰ ਚਾਹੀਦਾ। ਇਸ ਕਰਕੇ ਦੂਜੀ ਗੱਲ ਇਹ ਆ, ਦੇਖੋ ਜਿਹੜਾ ਇਹ ਪੈਸਾ ਇੱਥੇ ਆ ਰਿਹਾ ਜਾਂ ਜਿਹੜੀਆਂ ਹੁਣ ਇਹ ਪੈਸੇ ਦੇ ਵਿੱਚ ਆਪਾਂ ਕਹਿੰਦੇ ਆ ਵੀ ਹਨਾ ਪੈਸਾ ਇੱਥੋਂ ਜਾਂ ਇਹਨਾਂ ਮਜ਼ਦੂਰਾਂ ਦਾ, ਇਹਨਾਂ ਕਿਸਾਨਾਂ ਦਾ ਜਿਹੜਾ ਖਾਊਗਾ, ਇਹ ਜ਼ਹਿਰ ਦੇ ਜਿਹੜਾ ਬਰਾਬਰ ਪੈਸਾ ਹੈ। ਇਸ ਕਰਕੇ ਇਹ ਚੀਜ਼ ਤੇ ਜਿਹੜੀ ਪੂਰਾ ਰੋਡ ਮੈਪ ਬਣ ਕੇ ਗੁਰੂ ਘਰ ਦੇ ਵਿੱਚ ਬੈਠ ਕੇ, ਕਿਉਂਕਿ ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਜਿੰਨਾ ਪੈਸਾ ਹੜ੍ਹਾਂ ਦੇ ਲਈ ਲੋਕ ਖਰਚ ਕਰ ਰਹੇ ਨੇ ਆਪਣੇ ਕੋਲੋਂ ਲੋਕ, ਉਹ ਮੈਨੂੰ ਲੱਗਦਾ ਵੀ 50% ਜਾਂ 30-40% ਹੀ ਸਹੀ ਤਰੀਕੇ ਨਾਲ ਲੱਗੂਗਾ। ਜੇ 70% ਉਹ ਸਹੀ ਤਰੀਕੇ ਨਾਲ ਲੱਗ ਜਾਏ ਤਾਂ ਲੋਕਾਂ ਦਾ ਭਲਾ ਹੋ ਸਕਦਾ।
ਬਿਲਕੁਲ।
ਬਹੁਤ ਘੱਟ ਪੈਸਾ ਜਿਹੜਾ ਸਹੀ ਤਰੀਕੇ ਨਾਲ ਲੱਗੂਗਾ, ਪੈਸਾ ਖਰਾਬ ਬਹੁਤ ਹੋ ਰਿਹਾ। ਹੁਣ ਮੈਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਇਆ, ਮੈਂ ਕਿੰਨੇ ਦੇਸ਼ਾਂ ਦੇ ਵਿੱਚ ਜਾ ਕੇ ਮੈਂ ਇਹੀ ਚੀਜ਼ ਦੇਖ ਕੇ ਆਇਆ ਕਿ ਸਿਸਟਮ ਕਿਵੇਂ ਆ ਉਹਨਾਂ ਦਾ। ਸਾਡਾ ਸਿਸਟਮ ਸਾਨੂੰ ਵੀ ਸੁਧਾਰਨ ਦੀ ਜ਼ਰੂਰਤ ਆ। ਜੇ ਸਾਡੀ ਲੀਡਰਸ਼ਿਪ, ਸਾਡੀਆਂ ਜਥੇਬੰਦੀਆਂ ਇਹ ਸਿਸਟਮ ਨੂੰ ਵਧੀਆ ਬਣਾਉਣ ਦੀ ਕਰਨਗੇ ਕੋਸ਼ਿਸ਼ ਤਾਂ ਬਣ ਸਕਦਾ।
ਆਖਰੀ ਸਵਾਲ ਹੈ ਮੇਰਾ, ਤੁਸੀਂ ਸਿਰ ਜੋੜਨ ਦੀ ਗੱਲ ਕੀਤੀ, ਹਾਲਾਂਕਿ ਇਹ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਵਾਰ ਸਵਾਲ ਆਇਆ, ਲੱਖਾ ਸਿਧਾਣਾ, ਤੁਸੀਂ ਜਾਂ ਹੋਰ ਤੁਹਾਡੇ ਸਾਥੀਆਂ ਨੇ ਬਹੁਤ ਸਾਰੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਡਟ ਕੇ ਇੱਕੋ ਪਲੇਟਫਾਰਮ ਤੇ ਇਕੱਠਿਆਂ ਨੇ ਲੜਾਈ ਲੜੀ, ਚਾਹੇ ਉਹ ਸੰਘਰਸ਼ ਵਾਲਾ ਰਾਹ ਕਿਸਾਨੀ ਮੁੱਦਿਆਂ ਨੂੰ ਲੈ ਕੇ ਹੋਵੇ ਜਾਂ ਪੰਜਾਬ ਦੇ ਪਾਣੀਆਂ ਨੂੰ ਹੋਵੇ। ਇਸ ਵਾਰ ਤੁਸੀਂ ਨਜ਼ਰ ਨਹੀਂ ਆਏ। ਇਹ ਸਵਾਲ ਲੋਕਾਂ ਦਾ ਸਵਾਲ ਸੀਗਾ, ਮੈਂ ਇੱਥੇ ਤੋੜਨ ਵਾਲੀ ਗੱਲ ਨਹੀਂ ਕਰ ਰਿਹਾ। ਮੈਂ ਚਾਹੁੰਦਾ ਵੀ ਸਾਰੇ ਪੰਜਾਬ ਦਾ ਯੂਥ ਇਕੱਠਾ ਹੋਵੇ, ਇੱਕ ਪਲੇਟਫਾਰਮ ਤੇ ਕੰਮ ਕਰੇ।
ਕਿੱਥੇ? ਕਦੋਂ?
ਕੋਈ ਵੀ ਵਿਸ਼ਾ ਹੋਵੇ। ਇਸ ਵਾਰ ਕੋਈ ਗੱਲਬਾਤ ਹੈ ਤੁਸੀਂ
ਨਾ ਨਾ ਨਾ, ਇਕੱਠੇ ਤਾਂ ਹੈਗੇ ਆ ਅਸੀਂ ਤਾਂ ਇਕੱਠੇ, ਅਸੀਂ ਤਾਂ ਕਿੰਨੇ ਮੁੱਦਿਆਂ ਤੇ ਇਕੱਠੇ ਆ। ਹੁਣ ਮੈਂ ਥੋੜੇ ਟਾਈਮ ਲਈ ਬਾਹਰ ਗਿਆ ਹੋਇਆ ਸੀਗਾ। ਦੂਜੀ ਗੱਲ ਜਿਹੜੀ ਕਿ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਹਨਾ ਵੀ ਮੈਂ ਇੱਕ ਗੱਲ ਕਹਿਣਾ, ਮੈਨੂੰ ਦਿੱਲੀ ਦੀ ਰਾਜਨੀਤੀ ਪਸੰਦ ਨਹੀਂ ਹੈਗੀ ਹੈ। ਮੈਂ ਜਿਹੜਾ ਵੀ ਕੋਈ ਬੰਦਾ ਕੋਈ, ਮੈਂ ਤਾਂ ਇੱਕ ਆਮ ਨੌਜਵਾਨ ਆ, ਮੈਂ ਆਪਣੇ ਆਪ ਨੂੰ ਕੋਈ ਲੀਡਰ ਨਹੀਂ ਮੰਨਦਾ।
ਬਿਲਕੁਲ।
ਮੈਨੂੰ ਜਿੱਦੇ ਵੀ ਨਾਲ ਲਾ ਕੇ ਥੱਲੇ ਸੇਵਾ ਕਰਨੀ ਪਊ ਮੈਂ ਕਰੂੰਗਾ। ਆਹ ਮਨਜੋਤ ਦੀ ਸੰਸਥਾ ਹਨਾ, ਮੈਨੂੰ ਕੋਈ ਹਨਾ ਇਹਦੇ ਵਿੱਚ ਮੈਂ ਹੁਣ ਇੱਧਰ ਜਾ ਆਇਆ, ਇੱਥੇ ਬੈਠਾ, ਮੈਨੂੰ ਕੋਈ ਇਹਦੇ ਸੰਸਥਾ ਦੇ ਇਹਦੇ ਵਿੱਚ ਕੰਮ ਕਰ ਸਕਦਾ। ਹੁਣ ਭਾਈ ਅੰਮ੍ਰਿਤਪਾਲ ਵਾਲੇ ਮੈਂ ਉੱਥੇ ਵੀ ਅਸੀਂ ਲਵਾ ਕੇ ਆਇਆ ਸਮਾਂ। ਸਾਡਾ ਤਾਂ ਕੰਮ ਅਸਲ ਦੇ ਵਿੱਚ ਇਹ ਆ ਵੀ ਜਿਹੜੀ ਵੀ ਸੰਸਥਾ, ਜਿਹੜੀ ਵੀ ਐਨਜੀਓ ਦੇ ਵਿੱਚ ਅਸੀਂ ਆਮ ਸੇਵਾ ਕਰ ਸਕਦੇ ਹਾਂ ਹਨਾ। ਅਸੀਂ ਉਹ ਚੀਜ਼ ਦੇ ਲਈ ਅਸੀਂ ਕੋਈ ਸਾਨੂੰ ਜਿਹੜੀਆਂ ਸਾਡੀਆਂ ਉਹ ਧਿਰਾਂ ਨਾਲ ਨਹੀਂ ਬਣਦੀ, ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਸਾਡੀਆਂ, ਉਹ ਰਾਜਨੀਤਿਕ ਬੰਦਿਆਂ ਨਾਲ ਨਹੀਂ ਸਾਡੀ ਬਣਦੀ। ਜਿਹੜੀ ਵੀ ਕੋਈ ਰਾਜਨੀਤਿਕ ਪਾਰਟੀ ਕੋਈ ਪੰਜਾਬ ਦਾ ਵੀ ਭਲਾ ਕਰਨਾ ਚਾਹੂ, ਕੱਲ੍ਹ ਨੂੰ ਅਸੀਂ ਉਹਦੇ ਨਾਲ ਵੀ ਖੜਾਂਗੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੇ ਖੇਤਰ ਲਈ ਖੜੇ। ਸਾਨੂੰ ਉਹਨਾਂ ਦੀ ਮੈਂ ਰਾਜਨੀਤੀ ਦੇਖ ਲਿਆ, ਜਿੰਨਾ ਟਾਈਮ ਪੰਜਾਬ ਦੋ ਚੀਜ਼, ਜਿਵੇਂ ਇੱਕ ਤਾਂ ਜਿਹੜੀ ਕਿ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦਾ, ਓਨਾ ਟਾਈਮ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਕਿਉਂਕਿ ਹਰ ਇੱਕ ਬੰਦੇ ਨੂੰ ਚਿੰਤਾ ਹੈ ਸਤਾਉਂਦੀ ਆ, ਲਾਲਚ ਸਭ ਤੋਂ ਵੱਡੀ ਚੀਜ਼ ਆ। ਜੇ ਬੰਦਾ ਐਮਐਲਏ ਬਣ ਗਿਆ ਤੇ ਬਾਅਦ ਚ ਮੰਤਰੀ ਬਣ ਗਿਆ, ਮੁੱਖ ਮੰਤਰੀ ਬਣ ਗਿਆ, ਫਿਰ ਉਹਨਾਂ ਮੈਂ ਸੈਂਟਰ 'ਚ ਵਗ ਜਾ। ਇਸ ਜਿਹੜੀ ਆਪੋ ਆਪਣੀ ਜਦੋਂ ਇਹ ਵੱਡੀ ਲਾਲਸਾ ਵੱਧ ਜਾਂਦੇ, ਮੇਰੇ ਸੈਂਟਰ 'ਚ ਵੀ ਚੱਲੇ, ਮੇਰੇ ਦਿੱਲੀ 'ਚ ਵੀ ਚੱਲੇ, ਉਹ ਫਿਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੋਂ ਭੁੱਲ ਜਾਂਦੇ ਨੇ।
ਆਪਸੀ ਰਾਬਤਾ ਹੁੰਦਾ ਤੁਹਾਡਾ ਦੋਨਾਂ ਦਾ ਇਕੱਠਿਆ?
ਬਾਈ ਲੱਖੇ ਸਿਧਾਣੇ ਦਾ?
ਅਸੀਂ ਤਾਂ ਹੁਣ ਕਿੰਨੇ ਦਾ ਪ੍ਰੋਗਰਾਮ ਹੀ ਇਕੱਠੇ ਕਰਦੇ ਆ।
ਠੀਕ ਹੈ।
ਅਸੀਂ ਹਰ ਇੱਕ ਥਾਂ ਤੇ ਲੱਖਾ ਬਾਈ ਵੀ, ਜਿੰਨੇ ਵੀ ਕੋਈ ਹੋਰ ਵੀ ਨੇਗੇ ਮੇਰੀ, ਮੈਂ ਤਾਂ ਸਾਰਿਆਂ ਦੇ, ਮੈਂ ਆਪਣੇ ਆਪ ਨੂੰ ਕਦੇ ਵੀ ਮੈਂ ਇਹ ਚੀਜ਼ ਸਮਝ ਲਾ ਵੀ ਹੀਰੋ ਬਣਨ ਦੀ ਕੋਸ਼ਿਸ਼ ਨਹੀਂ ਕਰਦਾ। ਮੈਂ ਜਿਹੜਾ ਹੁਣ ਮੇਰੇ ਮੁੱਦੇ ਨੇਗੇ, ਉਹਨਾਂ ਪ੍ਰਤੀ ਮੈਂ ਡਟ ਕੇ ਗੱਲ ਕਰਦਾ ਹਨਾ। ਉਹਦੇ ਵਿੱਚ ਮੈਨੂੰ ਲੋਕਾਂ ਦਾ ਪਿਆਰ ਬਖਸ਼ਿਆ ਹੋਇਆ। ਲੋਕਾਂ ਨੂੰ ਇਹ ਲੱਗ ਜਾਂਦਾ ਇਹ ਭਾਨਾ ਕੋਈ ਬਾਹਲਾ ਵੱਡਾ ਲੀਡਰ ਹੈ, ਇਹ ਹੈ। ਮੈਂ ਤਾਂ ਇਹ ਗੱਲ ਕਹਿਣਾ, ਮੈਂ ਸਰਕਾਰ ਨਾਲ, ਸਿਸਟਮ ਨਾਲ ਮੈਂ ਲੜਨ ਜਾਣਦਾ, ਉਹਦੇ ਕਰਕੇ ਮੈਨੂੰ ਲੋਕਾਂ ਦਾ ਪਿਆਰ ਮਿਲਿਆ ਹੋਇਆ। ਵੈਸੇ ਮੈਂ ਹਰ ਇੱਕ ਬੰਦੇ ਦੇ ਨਾਲ ਆ ਜਿਹੜਾ ਪੰਜਾਬ ਦੀ ਗੱਲ ਕਰੂ, ਜਿਹੜਾ ਪੰਜਾਬ ਦੇ ਨਾਲ ਖੜੂ, ਜਿਹੜਾ ਸੱਚ ਦੇ ਪਹਿਰਾ ਦਊ, ਮੈਂ ਹਰ ਇੱਕ ਉਸ ਬੰਦੇ ਨਾਲ ਆ। ਨਾ ਮੈਂ ਕੋਈ ਕਿਸੇ ਧਰਮ 'ਚ ਕੱਟੜਪੰਥੀ ਆ, ਕਿਉਂਕਿ ਮੈਨੂੰ ਮੇਰੇ ਗੁਰੂ ਨੇ ਇਹ ਚੀਜ਼ ਸਿਖਾਈ ਆ ਵੀ ਅਸੀਂ ਸਾਰੇ ਇੱਕ ਆ। ਸਾਡੇ ਜਿਹੜੇ ਅਸੀਂ ਸਾਡਾ ਮਨੁੱਖ ਆ, ਅਸੀਂ ਇਹ ਸਾਰੇ ਇੱਕ ਆ। ਅਸੀਂ ਕੋਈ ਜਾਤਾਂ ਪਾਤਾਂ ਨੂੰ ਨਹੀਂ ਮੰਨਣ ਵਾਲਾ, ਕੋਈ ਕਿਸੇ ਧਰਮ ਦੇ ਵਿੱਚ ਕੱਟੜਪੰਥੀ 'ਚ ਨਹੀਂ ਹੈਗਾ ਹਨਾ। ਮੈਂ ਸਾਰਿਆਂ ਨੂੰ ਬਰਾਬਰ ਸਮਝਣ ਵਾਲਾ ਬੰਦਾ, ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਵੀ ਨਹੀਂ ਹੈਗਾ ਮੈਂ। ਉਹ ਚੀਜ਼ ਦੇ ਲਈ ਮੈਨੂੰ ਇਹ ਚੀਜ਼, ਮੇਰੀ ਇਹ ਸੋਚ ਆ ਕਿ ਜਿਹੜਾ ਵੀ ਕੋਈ ਸੱਚ ਦੇ ਵਿੱਚ ਪਹਿਰਾ ਦਊਗਾ, ਮੈਂ ਉਸ ਹਰ ਇੱਕ ਬੰਦੇ ਨਾਲ ਆ। ਪਖੰਡ ਦੇ ਮੈਂ ਬਹੁਤ ਵਿਰੋਧ ਦੇ ਵਿੱਚ ਆ। ਪਖੰਡ ਦੇ ਵਿੱਚ ਵਿਰੋਧ ਦੇ ਵਿੱਚ ਕਿਵੇਂ ਆ, ਹੁਣ ਤੈਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ। ਮੈਂ ਪੂਰੀ ਦੁਨੀਆ ਘੁੰਮਿਆ ਆ। ਪੰਜਾਬ ਦੇ ਵਿੱਚ ਐਡਾ ਵੱਡਾ ਪਖੰਡ ਚੱਲ ਰਿਹਾ। ਜੇਕਰ ਪੰਜਾਬ ਦੇ ਵਿੱਚੋਂ ਜੇ ਪਖੰਡ ਜਿੰਨਾ ਟਾਈਮ ਸਿਰ ਘੁਮਾਉਣ ਵਾਲੇ ਬਾਬਿਆਂ ਦੇ ਡਾਂਗ ਨਹੀਂ ਫਿਰਦੀ, ਓਨਾ ਟਾਈਮ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਤੁਹਾਡੇ ਮਾਲਵੇ ਦੀਆਂ ਬਹੁਤ ਤਸਵੀਰਾਂ ਆਉਂਦੀਆਂ।
ਇਹ ਸਾਰੇ ਸਿਰ ਘੁਮਾਉਣ ਵਾਲੇ ਸਰਕਾਰਾਂ ਜੇ ਇਹ ਚੀਜ਼ ਚਾਹਣ ਨਾ ਪਖੰਡ ਦੂਰ ਕਰਨ ਲੀਡਰ, ਇਹ ਲੀਡਰ ਕੋਈ ਵੀ ਕਿਸੇ ਦੀ ਜੁਰਤ ਨਹੀਂ, ਲੱਤਾਂ ਭਾਰ ਨਹੀਂ ਝੱਲਦੀਆਂ, ਪਖੰਡ ਆ ਇਹ। ਇਹ ਪਖੰਡ ਨੂੰ ਜੇ ਕੱਢਣ, ਮੈਂ ਪਖੰਡ ਦੇ ਬਹੁਤ ਵਿਰੁੱਧ ਆ। ਜਿੰਨੇ ਸਿਰ ਘੁਮਾਉਣ ਵਾਲੇ ਬਾਬੇ ਇਹ ਤੇ ਜਾਅਲੀ ਪਾਸਟਰ। ਕ੍ਰਿਸਚੀਅਨ ਧਰਮ ਦਾ ਮੈਂ ਬਹੁਤ ਸਤਿਕਾਰ ਕਰਦਾ, ਜਿੰਨਾ ਕ੍ਰਿਸਚੀਅਨ ਧਰਮ ਬਾਰੇ ਹੁਣ ਮੈਂ ਸਿੱਖ ਰਿਹਾ, ਸਿੱਖਣ ਦੀ ਕੋਸ਼ਿਸ਼ ਕਰ ਰਿਹਾ, ਓਨਾ ਇਹਨਾਂ ਪਾਸਟਰਾਂ ਨੂੰ ਨਹੀਂ ਪਤਾ ਹੋਣਾ। ਮੈਂ ਯੂਰਪ ਦੇ ਦੇਸ਼ਾਂ ਦੇ ਵਿੱਚ ਗਿਆ, ਰੋਮ ਦੇ ਵਿੱਚ ਵੱਡੀ ਚਰਚ ਆ, ਉੱਥੇ ਗਿਆ ਮੈਂ, ਜਰਮਨ ਦੇ ਵਿੱਚ ਗਿਆ ਤੇ ਫਰਾਂਸ ਦੀਆਂ ਸਾਰੀਆਂ ਚਰਚਾਂ ਦੇ ਵਿੱਚ ਮੈਂ ਗਿਆ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਕਿ ਮੈਂ ਸਾਰੀਆਂ ਚਰਚਾਂ ਦੇ ਵਿੱਚ ਜਾ ਕੇ ਆਇਆ। ਵੀਡੀਓ ਮੇਰੇ ਕੋਲੇ, ਮੈਮਰੀ ਮੇਰੇ ਕੋਲੇ ਬਹੁਤ ਜ਼ਿਆਦਾ ਹੈ, ਹਜੇ ਮੈਂ ਅਪਲੋਡ ਨਹੀਂ ਕਰੀ ਤੇ ਮੈਨੂੰ ਐ ਨਹੀਂ ਪਤਾ ਲੱਗਣਾ ਵੀ ਮੈਂ ਸਾਰੀਆਂ ਚਰਚਾਂ ਦੇ ਵਿੱਚ ਗਿਆ, ਜਾ ਕੇ ਉੱਥੇ ਮੈਂ ਕੀ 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 ਕਿਹਾ, ਜਿਹੜੇ ਮੈਂ ਸਾਰੀਆਂ ਸਾਰੀਆਂ ਚਰਚਾਂ ਦੇ ਵਿੱਚ ਮੈਂ ਜਾ ਕੇ ਆਇਆ। ਆਹ ਸਾਰੀਆਂ ਚਰਚਾਂ ਨੇ, ਇਹਨਾਂ ਦੇ ਮੈਂ ਅੰਦਰ ਗਿਆ ਹਨਾ, ਇਹ ਚਰਚਾਂ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ, ਖੜ੍ਹ ਜਾ। ਅੰਦਰ ਇਹਨਾਂ ਸਾਰੀਆਂ ਚਰਚਾਂ ਦੇ ਵਿੱਚ ਜਦੋਂ ਮੈਂ ਗਿਆ, ਜਾ ਕੇ ਮੈਂ ਜਿਹੜੀ ਅੰਦਰ ਚਰਚ ਦੇ ਵਿੱਚ ਗੱਲਬਾਤ ਕੀ ਕੀਤੀ ਇਹਨਾਂ ਨੂੰ, ਜਿਵੇਂ ਆਪਣੇ ਗੁਰਦੁਆਰਾ ਸਾਹਿਬ ਦਾ ਮੇਨ ਗ੍ਰੰਥੀ ਆ, ਮੈਂ ਉਹ ਮੇਨ ਚਰਚ ਦਾ ਜਿਹੜਾ ਮੇਨ ਹੁੰਦਾ, ਜਿਹੜਾ ਉੱਥੇ ਬੈਠਾ ਉਹਨੂੰ ਚਲਾ ਰਿਹਾ, ਸੇਵਾ ਕਰ ਰਿਹਾ ਉੱਥੇ, ਆਪਣਾ ਸੇਵਾ ਕਹਿੰਦੇ ਹਨਾ, ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਨਾਲ ਜਾ ਕੇ ਮੈਂ ਗੱਲਾਂ ਬਾਤਾਂ ਕਰੀਆਂ। ਉਹਨਾਂ ਨਾਲ ਜਦੋਂ ਮੈਂ ਜਾ ਕੇ ਗੱਲਾਂ ਬਾਤਾਂ ਕਰੀਆਂ, ਉਹਨਾਂ ਨਾਲ ਮੈਂ ਜਾ ਕੇ ਚੀਜ਼ ਦਿਖਾਈ ਕਿ ਸਾਡੇ ਪੰਜਾਬ 'ਚ ਆਹ ਪਖੰਡ ਚੱਲ ਰਿਹਾ। ਉਹ ਹੱਸੇ। ਕੋਈ ਚਰਚ ਦੇ ਵਿੱਚ ਉਹਨਾਂ ਦੇ ਮਾਈਕ ਨਹੀਂ, ਕੋਈ ਇੱਥੇ ਜਿਵੇਂ ਇੱਥੇ ਡੀਜੇ ਲਾ ਕੇ ਆਇਆਂ ਕਰੀ ਜਾਂਦੇ ਨੇ, ਕੋਈ ਪਖੰਡ ਨਹੀਂ। ਆਰਾਮ ਨਾਲ ਉਹਨਾਂ ਦੇ ਤਾਂ ਜਿਹੜੀ ਚਰਚ ਦੇ ਵਿੱਚ ਇਹ ਚੀਜ਼ ਆ ਕਿ ਬੋਲਣ ਤੋਂ ਹੀ ਮਨਾਹੀ ਆ ਕਿ ਆਰਾਮ ਨਾਲ ਜਾ ਕੇ ਬੈਠੋ, ਤੁਸੀਂ ਬੋਲ ਨਹੀਂ ਸਕਦੇ। ਆਪਣੇ ਗੋਡ ਨੂੰ, ਆਪਣੇ ਪਰਮਾਤਮਾ ਨੂੰ ਐਂ ਧਿਆਓ ਬੈਠ ਕੇ, ਇਕਾਗਰਤਾ ਮਨ ਕਰਕੇ ਧਿਆਓ। ਉਹਨਾਂ ਦੇ ਵਿੱਚ ਇਹ ਚੀਜ਼ ਆ। ਇਸ ਕਰਕੇ ਸਾਡੇ ਇੱਥੇ ਐਡਾ ਪਖੰਡ ਚੱਲੀ ਜਾਂਦਾ ਹੈ। ਯਾਰ, ਲੋਕਾਂ ਨੂੰ ਲੈ ਕੇ ਤੁਸੀਂ ਕਿੱਧਰ ਨੂੰ ਜਾ ਰਹੇ ਹੋ? ਉਹਨਾਂ ਨੇ ਕੀ ਕਰਿਆ? ਉਹਨਾਂ ਨੇ ਕੀ ਕਰਿਆ? ਉਹ ਪਾਸਟਰਾਂ ਨੇ ਕਰਿਆ। ਸਾਡਾ ਇੰਨਾ ਭਾਈਚਾਰਾ ਤੋੜਨ ਦੇ ਵਿੱਚ ਨੇਗੇ। ਆਹ ਇੱਥੇ ਖੜੇ ਨੇਗੇ, ਆਹ ਮਜ਼ਦੂਰ ਭਾਈਚਾਰੇ ਚੋਂ ਕਿਹੜੇ ਕਿਹੜੇ ਨੇ, ਮਾੜਾ ਬੁਲਾਇਓ ਇੱਥੇ।
ਆਪਣਾ ਬਾਈ ਉਰੇ ਆਈਂ, ਵੱਡੇ ਬਾਈ ਉਰੇ ਆਈਂ ਬਾਈ, ਮਾੜਾ ਜਿਹਾ ਇੱਕ ਮਿੰਟ ਉਰੇ ਆਈਂ, ਹਾਂ ਉਰੇ ਆਈਂ, ਮੈਂ ਤੁਹਾਨੂੰ ਦਿਖਾਉਣਾ। ਇਹ ਤੁਸੀਂ ਆਹ ਰਿਕਾਰਡ ਕਰਿਓ ਬਾਈ, ਉਰੇ ਆਇਓ।
ਹਾਂ।
ਬਾਈ ਤੁਸੀਂ ਵੀ ਆ ਜਾਓ ਉਰੇ, ਤੁਸੀਂ ਵੀ ਦੋਨੇ ਆਇਓ ਬਾਈ।
ਹਾਂ।
ਦੋਨੇ ਆਇਓ।
ਇਹ ਤਸਵੀਰ ਤੁਹਾਨੂੰ
ਤੁਸੀਂ ਮਜ਼ਦੂਰ ਭਾਈਚਾਰੇ ਚੋਂ?
ਹਾਂਜੀ, ਹਾਂਜੀ।
ਬੈਠੋ, ਇਹਨਾਂ ਨੂੰ ਪੁੱਛੋ ਵੀ ਕੋਈ ਅਸੀਂ ਕਿਸੇ ਚੀਜ਼ ਦੀ ਦਰਿਆਤ ਕਰ ਰਹੇ ਹਾਂ। ਮੈਂ ਜੱਟ ਨਹੀਂ ਸ਼ਬਦ ਵਰਤਦਾ ਯਾਰ, ਮੈਂ ਕਿਸਾਨ ਦਾ ਪੁੱਤ ਹਾਂ, ਠੀਕ ਆ ਨਾ ਗੱਲ?
ਬਿਲਕੁਲ।
ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ। ਇਹ ਸਾਡੇ ਭਾਈਚਾਰੇ ਨੂੰ ਪੁੱਛੋ ਬਾਈ ਜੀ, ਕੋਈ ਇੱਥੇ ਕੋਈ ਜਿਹੜਾ ਜ਼ਿਮੀਂਦਾਰ ਕੋਈ ਤੁਹਾਡੇ ਨਾਲ ਦਰਿਆਤ ਕਰ ਰਿਹਾ, ਦਿਲੋਂ ਦੱਸਿਓ।
ਨਹੀਂ, ਨਹੀਂ, ਏਦਾਂ ਦਾ ਕੋਈ ਜਾਤ
ਬਾਈ, ਉਹ ਜਿਹੜਾ ਤੋੜਨ ਦਾ ਜਿਹੜਾ ਉਹ ਜੇ ਇੱਕ ਵੀਡੀਓ ਪਾ ਕੇ ਤੁਸੀਂ ਇਹ ਜ਼ਹਿਰ ਕਿਉਂ ਘੋਲ ਰਹੇ ਹੋ?
ਹਾਂ।
ਇੱਕ ਵੀਡੀਓ ਪਾ ਕੇ ਉੱਥੇ ਜ਼ਹਿਰ ਜਿਹੜੀ ਘੁਲ ਰਹੀ ਆ, ਉਹ ਉਹਨਾਂ ਨੇ ਘੇਰੀ ਆ ਪਾਸਟਰਾਂ ਨੇ।
ਹਾਂ। ਹਾਂ।
ਪਾਸਟਰਾਂ ਨੇ ਉਹ ਜ਼ਹਿਰ ਘੋਲੀ ਆ ਪਿੱਛੇ ਲਾ ਕੇ, ਉਹਨਾਂ ਨੇ ਸਾਡੇ ਖਿਲਾਫ ਬੁਲਾਇਆ।
ਹਾਂ।
ਉਹ ਚੀਜ਼ ਦਾ ਮੈਨੂੰ ਬਹੁਤ ਗੁੱਸਾ। ਹੁਣ ਅਸੀਂ ਕੀ ਆ, ਮੈਂ ਕੀ ਚਾਹੁੰਨਾ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਚਾਹੁੰਨਾ, ਮੇਰਾ ਜਿਵੇਂ ਮੈਂ ਦੱਸਿਆ ਵੀ ਉਹ ਸਰਪੰਚ ਸਾਡਾ ਮੇਰੇ ਮਜ਼ਦੂਰ ਭਾਈਚਾਰੇ ਚੋਂ ਆ, ਮਜ਼੍ਹਬੀ ਸਿੱਖਾਂ ਦਾ ਮੁੰਡਾ, ਠੀਕ ਹੈ, ਪੁੱਛ ਲਾ ਉਹਨੂੰ ਚਾਹੇ। ਸਾਡਾ ਕਿੰਨਾ ਆਪਸ ਦੇ ਵਿੱਚ ਪ੍ਰੇਮ ਪਿਆਰ ਆ, ਅਸੀਂ ਇਕੱਠੇ ਰਹਿੰਦੇ ਆ। ਮੈਂ ਪਿੰਡ ਦੇ ਵਿੱਚ ਵੀ ਮੇਰੀ ਇਹੀ ਕੰਮ ਆ ਵੀ ਜਾਤਾਂ ਪਾਤਾਂ ਨੂੰ ਇਹਦੇ ਵਿੱਚ ਸਿੱਖੀ ਦੇ ਨਾਲ ਜੋੜਨ ਦੀ ਜ਼ਰੂਰਤ ਆ, ਗੁਰੂ ਦੇ ਕਨਸੈਪਟ ਨਾਲ ਜੋੜਨ ਦੀ ਜ਼ਰੂਰਤ ਆ।
ਹਾਂ।
ਮੈਂ ਜਰਮਨ ਦੇ ਵਿੱਚ ਗਿਆ, ਉੱਥੇ ਗੋਰਿਆਂ ਨੇ ਕੀ ਕਰਿਆ ਹੋਇਆ, ਗੋਰਿਆਂ ਨੇ ਇੱਕ ਗੁਰਦੁਆਰਾ ਸਾਹਿਬ ਬਣਾਇਆ। ਗੋਰਿਆਂ ਨੂੰ ਮੈਂ ਪੁੱਛਿਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਮੰਨਦੇ ਹੋ? ਉਹਨਾਂ ਨੇ ਜਿਹੜੀ ਗੱਲ ਦੱਸੀ, ਉਹ ਕਹਿੰਦੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਇਹ ਸੂਰਜ ਆ, ਇਹ ਰੋਸ਼ਨੀ ਆ।
ਹਾਂ।
ਵੀ ਇੱਕ ਦੀ ਗੱਲ ਕਰਦਾ ਹੈ, ਇੱਕ ਗੌਡ, ਗੌਡ is one. ਇੱਕ ਓੰਕਾਰ ਦਾ ਅਰਥ ਕੀ ਆ? ਗੌਡ is one, ਅੰਗਰੇਜ਼ ਕਹਿੰਦੇ ਨੇ ਇੱਕ ਪਰਮਾਤਮਾ ਇੱਕ ਆ। ਅਸੀਂ ਜਾਤਾਂ ਪਾਤਾਂ, ਅਸੀਂ ਏਕਤਾ। ਇੱਕ ਓੰਕਾਰ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ, ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ।
ਬਿਲਕੁਲ।
ਉਹ ਕਹਿੰਦੇ ਵੀ ਜੋ ਇਹ ਵਿਗਿਆਨ ਤੇ ਇੱਕ ਚਾਨਣ ਮਨਾਰਾ, ਮਨੁੱਖਤਾ ਨੂੰ ਜਿਉਣਾ ਸਿਖਾਉਂਦਾ, ਇਹਦੇ ਨਾਲ ਸਾਨੂੰ ਜੋੜਨ ਦੀ ਜ਼ਰੂਰਤ ਆ। ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਨਾ ਕਿ ਤੁਸੀਂ ਇਸ ਕੰਮ ਦੇ ਵਿੱਚ ਅੱਗੇ ਆ ਕੇ ਇਹ ਜਾਤਾਂ ਪਾਤਾਂ ਦੇ ਵਿੱਚ ਜਿਹੜਾ ਵਖਰੇਵਾਂ ਦੂਰ ਕਿਵੇਂ ਹੋਊ, ਸਭ ਤੋਂ ਪਹਿਲਾਂ ਤਾਂ ਪਖੰਡ ਨੂੰ ਦੂਰ ਕਰਨਾ ਪੈਣਾ।
ਦੂਰ ਕਰਨਾ।
ਤੁਸੀਂ ਆ ਕੇ ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਹਿਣੀ ਆ ਕਿ ਤੁਹਾਡਾ ਇਸ ਸਮੇਂ ਸਭ ਤੋਂ ਵੱਧ ਜਿਹੜਾ ਕੰਮ ਹੋਣਾ ਚਾਹੀਦਾ, ਮਜ਼ਦੂਰ ਭਾਈਚਾਰੇ ਤੇ ਕੰਮ ਹੋਣਾ ਚਾਹੀਦਾ। ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਮਜ਼ਦੂਰਾਂ ਦੇ ਬੱਚੇ ਪੜ੍ਹਾਓ, ਮਜ਼ਦੂਰਾਂ ਦੇ ਬੱਚੇ ਪੜ੍ਹਨ, ਪੜ੍ਹ ਕੇ ਅੱਗੇ ਜਾਣ, ਉਹਨਾਂ ਨੂੰ ਗੁਰੂ ਘਰ ਦੇ ਸਿੱਖੀ ਦੇ ਨਾਲ ਜੋੜੋ।
ਹਾਂ, ਸਾਡੇ ਤਾਂ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਮਾੜੇ ਆ।
ਉਸ ਚੀਜ਼ ਨੂੰ ਉੱਪਰ ਚੱਕਣ ਦੀ ਜ਼ਰੂਰਤ ਆ। ਸ਼੍ਰੋਮਣੀ ਕਮੇਟੀ ਸਿਰਫ ਇੱਕ ਕੰਮ ਕਰੇ।
ਹਾਂ।
ਪਿੰਡਾਂ ਦੇ ਵਿੱਚ ਮੈਨੂੰ ਇੱਕ ਸ਼੍ਰੋਮਣੀ ਕਮੇਟੀ ਦਾ ਜਿਹੜਾ ਕਿ ਮਿਲ ਗਿਆ ਮੈਂਬਰ।
ਹਾਂ।
ਸ਼੍ਰੋਮਣੀ ਕਮੇਟੀ ਦਾ ਮੈਨੂੰ ਮੈਂਬਰ ਮਿਲਿਆ ਹੋਇਆ, ਮੈਂ ਉਹਨੂੰ ਗੱਲ ਤਾਂ ਨਾ ਕੀਤੀ ਮੈਂਬਰ ਨਾਲ। ਮੈਂ ਕਿਹਾ ਜੀ ਤੁਸੀਂ ਸ਼੍ਰੋਮਣੀ ਕਮੇਟੀ ਦੇ? ਕਹਿੰਦਾ ਮੈਂ ਮੈਂਬਰ ਆ। ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਤੁਸੀਂ ਕੀ ਕੰਮ ਕਰ ਰਹੇ ਹੋ? ਮੈਂ ਕਿਹਾ ਤੁਸੀਂ ਕੀ ਜ਼ਿੰਮੇਵਾਰੀ ਨਿਭਾ ਰਹੇ ਹੋ? ਮੈਂ ਕਿਹਾ ਤੁਸੀਂ ਘੱਟੋ ਘੱਟ ਹਰ ਇੱਕ ਪਿੰਡ ਦੇ ਵਿੱਚ ਵਾਰੀ ਟਰਨ ਵਾਈਜ਼ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ, ਉਹਦੀ ਰਿਪੋਰਟ ਤਿਆਰ ਕਰੋ ਵੀ ਇੰਨੇ ਅਨਪੜ੍ਹ ਨੇਗੇ ਜੀ, ਇਹਨਾਂ ਨੂੰ ਜ਼ਰੂਰਤ ਹੈ, ਇਹਨਾਂ ਨੂੰ ਘਰਾਂ ਦੀ ਜ਼ਰੂਰਤ ਹੈ, ਇਹਨਾਂ ਨੂੰ ਇਹ ਰਿਪੋਰਟ ਤਿਆਰ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੁੱਖ ਦਫ਼ਤਰ ਅੰਮ੍ਰਿਤਸਰ, ਪ੍ਰਧਾਨ ਕੋਲੇ ਜਾ ਕੇ ਇੱਕ ਡਾਟੇ ਤਿਆਰ ਕਰੋ ਵੀ ਕਿਵੇਂ ਜਿਹੜੇ ਸਾਡਾ ਭਾਈਚਾਰਾ ਨੂੰ ਪਖੰਡ ਦੇ ਵਿੱਚ ਉਲਝਾਇਆ ਜਾ ਰਿਹਾ, ਕਿਵੇਂ ਉਧਰ ਨੂੰ ਲੈ ਕੇ ਜਾ ਰਿਹਾ, ਉਹ ਸਾਰਾ ਡਾਟਾ ਤਿਆਰ ਕਰੇ ਇੱਕ ਜਿਹੜਾ ਮੈਪ ਜਾ ਕੇ ਆਪਣੇ ਪੂਰੇ ਹਲਕੇ ਦੇ ਵਿੱਚ। ਇਹ ਸਾਨੂੰ ਕੰਮ ਕਰਨ ਦੀ ਜ਼ਰੂਰਤ ਆ।
ਬਿਲਕੁਲ ਬਿਲਕੁਲ।
ਸਾਡਾ ਪਤਾ ਕੀ ਗੱਲ ਆ, ਸਾਡਾ ਹਰ ਇੱਕ ਬੰਦੇ ਜਿਹਦੇ ਕੋਲੇ ਜ਼ਿੰਮੇਵਾਰੀ ਆ, ਹਰ ਇੱਕ ਬੰਦਾ ਉਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ। ਹਰ ਇੱਕ ਬੰਦਾ ਉਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਉਹ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਉਹ ਸਹੀ ਕੰਮ ਨਹੀਂ ਕਰ ਰਿਹਾ।
ਹੂੰ ਹੂੰ
ਇਸ ਕਰਕੇ ਸਾਨੂੰ ਇਸ ਤੇ ਕੰਮ ਕਰਨ ਦੀ ਜ਼ਰੂਰਤ ਆ।
ਠੀਕ ਹੈ, ਠੀਕ ਹੈ। ਤਾਂ ਭਾਨਾ ਜੀ ਨੇ ਔਰ ਬੜਾ ਵਿਸਥਾਰ ਦੇ ਵਿੱਚ ਗੱਲ ਕੀਤੀ, ਔਰ ਗੱਲ ਕਰਨ ਦਾ ਮਕਸਦ ਦੋ ਪੁਆਇੰਟਾਂ ਦੇ ਉੱਤੇ ਸੀਗਾ ਕਿ ਇੱਕ, ਜੇ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਨੇ, ਕਿਉਂ ਬਣੇ ਨੇ, ਤੇ ਜੇ ਹੁਣ ਬਣ ਗਏ ਨੇ ਤੇ ਅਸੀਂ ਸੇਵਾ ਦਾ ਰੁਖ ਕਿਸ ਪਾਸੇ ਨੂੰ ਕਰਨਾ, ਕਿਵੇਂ ਲੋਕਾਂ ਨੂੰ ਗੁਰਬਤ ਦੇ ਵਿੱਚੋਂ ਕੱਢਣਾ ਹੈ, ਕਿਵੇਂ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕੱਢਣਾ ਹੈ, ਕਿਵੇਂ ਲੋਕਾਂ ਦੀਆਂ ਜੇ ਫਸਲਾਂ ਖਰਾਬ ਹੋਈਆਂ, ਪੈਲੀਆਂ ਦੇ ਉੱਤੇ ਰੇਤਾ ਚੜਿਆ, ਸਰਕਾਰ ਨੇ ਚੁੱਕਣ ਦੀ ਹਾਲਾਂਕਿ ਐਲਾਨ ਕੀਤਾ, ਪਰ ਚੁੱਕਣ ਤੋਂ ਬਾਅਦ ਕਣਕਾਂ ਬੀਜਣੀਆਂ, ਲੋਕਾਂ ਦੇ ਟਰੈਕਟਰ ਰੁੜ ਗਏ, ਤਾਂ ਉਹਦੇ ਵਾਸਤੇ ਇੱਕ ਰੋਡ ਮੈਪ, ਇੱਕ ਚੰਗੀ ਵਿਉਂਤਬੰਦੀ ਹੋਣੀ ਚਾਹੀਦੀ ਹੈ। ਸਾਰੀਆਂ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਇਹਨਾਂ ਲੋਕਾਂ ਨੂੰ ਇੱਕ ਸਾਂਝੇ ਤੌਰ ਦੇ ਉੱਤੇ ਮੁੜ ਉਭਾਰਿਆ ਜਾਵੇ, ਤਾਂ ਜੋ ਇਹਨਾਂ ਦੀ ਜ਼ਿੰਦਗੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਸੁਖਾਲੀ ਹੋ ਸਕੇ। ਬਣੇ ਰਹੋ On Punjabi tv ਦੇ ਨਾਲ।